Waheguru ji ਕਾ khalsa, waheguru ਜੀ ਕੀ ਫਤਿਹ।
ਰਾਮਕਲੀ ਮਹੱਲਾ ਪੰਜਵਾ। ਦੁਲਭ ਦੇਹ ਸਵਾਰ ਜਾਹਿ ਨ ਦਰਗਹਿ ਹਾਰ। ਹੇ ਭਾਈ, ਦੁਲੱਭ ਭਾਵ ਕਠਨਤਾਈ ਨਾਲ ਪ੍ਰਾਪਤ ਹੋਣ ਵਾਲੀ ਮਨੁੱਖਾ ਦੇਹ ਨੂੰ ਹਰੀ ਦੇ ਨਾਮ ਨਾਲ ਸਵਾਰਨਾ ਸਫਲੀ ਕਰਨੀ ਕਰ, ਫਿਰ ਤੂੰ ਪਰਮਾਤਮਾ ਦੀ ਦਰਗਾਹ ਦੇ ਵਿੱਚ ਹਾਰ ਕੇ ਨਹੀਂ ਜਾਵੇਂਗਾ, ਭਾਵ ਤੇਰਾ ਮਨੁੱਖਾ ਜਨਮ ਵਿਅਰਥ ਨਹੀਂ ਜਾਵੇਗਾ। ਹਲਤ ਪਲਤ ਤੁਧ ਹੋਏ ਵਡਿਆਈ, ਅੰਤ ਕੀ ਬੇਲਾ ਲਏ ਛਡਾਈ। ਨਾਮ ਕਰਕੇ ਹਲਤ ਪਲਤ ਲੋਕ ਪਰਲੋਕ ਵਿੱਚ ਤੈਨੂੰ ਵਡਿਆਈ ਸ਼ੋਭਾ ਦੀ ਪ੍ਰਾਪਤੀ ਹੋਵੇਗੀ। ਪੁਨ੍ਹਾ ਇਹ ਨਾਮ ਅੰਤ ਅਖੀਰ ਦੀ ਬੇਲਾ ਭਾਵ ਘੜੀ ਵੇਲੇ ਜਮਦੂਤਾਂ ਆਦਿ ਤੋਂ ਵੀ ਛੁਡਾ ਲਵੇਗਾ। RAM ਕੇ ਗੁਣ ਗਾਓ, ਹੇ ਭਾਈ RAM ਪ੍ਰਮਾਤਮਾ ਦੇ ਗੁਣ ਗਾਉਣਾ ਕਰ। ਹਲਤ ਪਲਤ ਹੋਏ ਦੋਵੈ ਸੁਹੇਲੇ, ਅਚਰਜ ਪੁਰਖ ਧਿਆਉ ਰਹਾਉ। ਫਿਰ ਤੇਰੇ ਹਲਤ ਇਹ ਲੋਕ ਅਤੇ ਪਲਤ ਪਰਲੋਕ ਦੋਵੇਂ ਹੀ ਸੁਖੀ ਹੋ ਜਾਣਗੇ। ਇਸ ਲਈ ਅਚਰਜ ਤੇ ਪੁਰਖ ਪੂਰਨ ਵਿਆਪਕ ਪ੍ਰਭੂ ਨੂੰ ਧਿਆਓ ਅਰਾਧਨਾ ਕਰ ਰਹਾਉ। ਊਠਤ ਬੈਠਤ ਹਰ ਜਾਪ, ਬਿਨਸੈ ਸਗਲ ਸੰਤਾਪ। ਹੇ ਭਾਈ, ਪ੍ਰਤੱਖ ਉੱਠਦਿਆਂ ਅਤੇ ਬੈਠਦਿਆਂ ਵਾ ਉੱਠਦਿਆਂ ਭਾਵ ਸੰਸਾਰ ਵੱਲੋਂ ਉਪਰਾਮ ਹੁੰਦਿਆਂ ਅਤੇ ਬੈਠਤ ਤੋਂ ਭਾਵ ਨਿਰਵਿਕਲਪ ਸਮਾਧੀ ਵਿੱਚ ਸਥਿਤ ਹੁੰਦਿਆਂ ਪਰਮਾਤਮਾ ਦਾ ਨਾਮ ਹੀ ਜਪਣਾ ਕਰ। ਨਾਮ ਜਪਣ ਕਰਕੇ ਤੇਰੇ ਸਾਰੇ ਸੰਤਾਪ ਦੁੱਖ ਨਾਸ਼ ਹੋ ਜਾਣਗੇ। ਬੈਰੀ ਸਭ ਹੋਵੈ ਮੀਤ, ਨਿਰਮਲ ਤੇਰਾ ਹੋਵੈ ਚੀਤ। ਨਾਮ ਦੇ ਜਪਣ ਕਰਕੇ ਤੇਰੇ ਪ੍ਰਤੱਖ ਵਾ ਕਾਮ ਕ੍ਰੋਧ ਰੂਪੀ ਸਾਰੇ ਬੈਰੀ ਦੁਸ਼ਮਣ ਮੀਤ ਕਹੀਏ ਮਿੱਤਰ ਰੂਪ ਹੋ ਜਾਣਗੇ। ਤੇਰਾ ਚਿੱਤ ਵੀ ਨਿਰਮਲ ਉੱਜਲ ਹੋ ਜਾਵੇਗਾ। ਸਭ ਤੇ ਊਤਮ ਇਹ ਕਰਮ, ਸਗਲ ਧਰਮ ਮੈਂ ਸ੍ਰੇਸ਼ਟ ਧਰਮ। ਹੇ ਭਾਈ, ਇਹ ਨਾਮ ਜਪਣ ਰੂਪੀ ਸਾਰੇ ਨਿਤ ਨਿਮਿਤ ਆਦਿ ਕਰਮਾਂ ਤੋਂ ਸ੍ਰੇਸ਼ਟ ਉੱਤਮ ਹੈ। ਸਾਰੇ ਧਰਮਾਂ ਵਿੱਚੋਂ ਵੀ ਇਹ ਨਾਮ ਜਪਣਾ ਸ੍ਰੇਸ਼ਟ ਉੱਤਮ ਧਰਮ ਹੈ। ਹਰ ਸਿਮਰਨ ਤੇਰਾ ਹੋਏ ਉਧਾਰ, ਜਨਮ ਜਨਮ ਕਾ ਉਤਰੈ ਭਾਰ। ਹੇ ਭਾਈ, ਪ੍ਰਮਾਤਮਾ ਦੇ ਸਿਮਰਨ ਚਿੰਤਨ ਕਰਕੇ ਤੇਰਾ ਉਧਾਰ ਪਾਰ ਉਤਾਰਾ ਹੋਵੇਗਾ ਅਤੇ ਜਨਮਾਂ ਜਨਮਾਂਤਰਾਂ ਦਾ ਪਾਪਾਂ ਰੂਪੀ ਭਾਰ ਬੋਝ ਉਤਰੈ ਲਹਿ ਜਾਵੇਗਾ। ਪੂਰਨ ਤੇਰੀ ਹੋਵੈ ਆਸ, ਜਮ ਕੀ ਕਟੀਐ ਤੇਰੀ ਫਾਸ।
ਹੇ ਭਾਈ, ਤੇਰੀ ਸਾਰੀ ਇੱਛਾ ਵੀ ਪੂਰੀ ਹੋ ਜਾਵੇਗੀ ਅਤੇ ਤੇਰੀ ਜਮਦੂਤਾਂ ਦੀ ਫਾਸ ਫਾਹੀ ਵੀ ਕੱਟੀ ਜਾਵੇਗੀ। ਗੁਰ ਕਾ ਉਪਦੇਸ਼ ਸੁਨੀਜੈ, ਨਾਨਕ ਸੁਖ ਸਹਿਜ ਸਮੀਜੈ। ਹੇ ਭਾਈ, ਗੁਰੂ ਦਾ ਨਾਮ ਜਪਣ ਰੂਪ ਉਪਦੇਸ਼ ਸੁਣਨਾ ਕਰ। ਸਤਿਗੁਰੂ ਸਾਹਿਬ ਜੀ ਕਥਨ ਕਰਦੇ ਹਨ ਕਿ ਫਿਰ ਸਹਿਜ ਸੁਭਾਵਕ ਹੀ ਸੁਖ ਸਰੂਪ ਵਿੱਚ ਸਮਾ ਜਾਵੇਗਾ। ਰਾਮਕਲੀ ਮਹੱਲਾ ਪੰਜਵਾ। ਜਿਸ ਕੀ ਤਿਸ ਕੀ ਕਰ ਮਾਨ, ਆਪਨ ਲਾਹਿ ਗੁਮਾਨ। ਜਿਸ ਵਾਹਿਗੁਰੂ ਦੀ ਸਾਨੂੰ ਦੇਹ ਵਾ ਪੁੱਤਰ ਧੀਆਂ ਧਨ ਪਦਾਰਥ ਆਦਿ ਸਭ ਦਾਤ ਦਿੱਤੀ ਹੋਈ ਹੈ, ਇਹ ਸਭ ਦਾਤ ਉਸ ਪਰਮੇਸ਼ਰ ਦੀ ਹੀ ਮੰਨਣਾ ਕਰ ਤੇ ਆਪਨ ਆਪ ਦੇ ਅੰਦਰੋਂ ਦੇਹ ਪਦਾਰਥਾਂ ਗੁਣਾਂ ਦਾ ਗੁਮਾਨ ਹੰਕਾਰ ਲਾਹ ਦੇਣਾ, ਉਤਾਰ ਦੇਣਾ ਕਰ। ਜਿਸ ਕਾ ਤੂੰ ਤਿਸ ਕਾ ਸਭ ਕੋਇ, ਤਿਸਹਿ ਅਰਾਧ ਸਦਾ ਸੁਖ ਹੋਏ। ਹਾਂ, ਜਿਸ ਵਾਹਿਗੁਰੂ ਦਾ ਤੂੰ ਪੈਦਾ ਕੀਤਾ ਹੋਇਆ ਹੈ, ਉਸ ਦਾ ਹੀ ਹਰ ਕੋਈ ਪੈਦਾ ਕੀਤਾ ਹੋਇਆ। ਇਸ ਕਰਕੇ ਤਿਸਹਿ ਉਸ ਪਰਮੇਸ਼ਰ ਨੂੰ ਆਰਾਧਨਾ ਧਿਆਉਣਾ ਕਰ, ਫਿਰ ਤੈਨੂੰ ਹਮੇਸ਼ਾ ਵਾਸਤੇ ਸੁੱਖ ਆਨੰਦ ਦੀ ਪ੍ਰਾਪਤੀ ਹੋਵੇਗੀ। ਕਾਹੇ ਭ੍ਰਮ ਭ੍ਰਮਹਿ ਬਿਗਾਨੇ। ਹੇ ਜੀਵ, ਤੂੰ ਬਿਗਾਨੇ ਪਰਾਏ ਭਾਵ ਵਿਕਾਰੀ ਪੁਰਖਾਂ ਨਾਲ ਮਿਲ ਕੇ ਕਿਸ ਵਾਸਤੇ ਭਰਮ ਵਿੱਚ ਪੈ ਕੇ ਜੂਨਾਂ ਵਿੱਚ ਭਰਮਦਾ ਫਿਰਦਾ ਹੈ? ਵਾਹੇ ਬਿਗਾਨੇ ਬੇਸਮਝ ਅਗਿਆਤ ਜੀਵ, ਪਰਮੇਸ਼ਰ ਦੇ ਜਸ ਗਾਉਣ ਤੋਂ ਬਗੈਰ ਤੂੰ ਦਵੈਤ ਨੂੰ ਗਾਉਣ ਵਿੱਚ ਲੱਗ ਕੇ ਕਿਸ ਵਾਸਤੇ ਭਰਮ ਦਾ ਭਰਮਾਇਆ ਹੋਇਆ ਜੂਨਾਂ ਵਿੱਚ ਭਟਕਦਾ ਫਿਰਦਾ ਹੈ? ਨਾਮ ਬਿਨਾ ਕਿਛ ਕਾਮ ਨ ਆਵੈ, ਮੇਰਾ ਮੇਰਾ ਕਰ ਬਹੁਤ ਪਛਤਾਨੇ ਰਹਾਉ। ਪਰਮੇਸ਼ਰ ਦੇ ਨਾਮ ਜਪਣ ਤੋਂ ਬਗੈਰ ਤੇਰੇ ਕੋਈ ਪਦਾਰਥ ਕੁਝ ਕੰਮ ਨਹੀਂ ਆਵੇਗਾ। ਇਹ ਮੇਰਾ ਧਨ ਹੈ, ਇਹ ਮੇਰਾ ਪਦਾਰਥ ਹੈ, ਇਸ ਤਰ੍ਹਾਂ ਕਰਕੇ ਬੇਅੰਤ ਪੁਰਖ ਪਸ਼ਚਾਤਾਪ ਕਰਦੇ ਹੋਏ ਚਲੇ ਗਏ। ਵਾ ਪਦਾਰਥਾਂ ਦੀ ਮੇਰ ਕਰਨ ਕਰਕੇ ਰਾਵਣ ਦੁਰਯੋਧਨ ਵਰਗੇ ਅਨੇਕਾਂ ਪਛਤਾਉਂਦੇ ਹੋਏ ਖਾਲੀ ਹੱਥ ਦੁਨੀਆ ਤੋਂ ਸਿਕੰਦਰ ਵਰਗੇ ਕੂਚ ਕਰਕੇ ਚਲੇ ਗਏ ਰਹਾਉ। ਜੋ ਜੋ ਕਰੈ ਸੋਈ ਮਾਨ ਲੇਹ, ਬਿਨ ਮਾਨੇ ਰਲ ਹੋਵੈ ਖੇਹ। ਹਾਂ, ਜਿਹੜਾ ਜਿਹੜਾ ਕੁਝ ਪਰਮੇਸ਼ਰ ਆਪਣੀ ਰਜ਼ਾ ਵਿੱਚ ਕਰਦਾ ਹੈ ਉਸ ਨੂੰ ਭੁਲਾ ਕਰਕੇ ਮੰਨ ਲੈਣਾ ਕਰ, ਕਿਉਂਕਿ ਪਰਮੇਸ਼ਰ ਦੀ ਰਜ਼ਾ ਮੰਨਣ ਤੋਂ ਬਗੈਰ ਖੇਹ ਮਿੱਟੀ ਵਿੱਚ ਮਿਲਣ ਵਾਲੀਆਂ ਸੱਪ ਕਿਰਲੀ ਆਦਿ ਟੇਢੀਆਂ ਜੂਨਾਂ ਵਿੱਚ ਜਾਣਾ ਹੋਵੇਗਾ ਵਾ ਮਿੱਟੀ ਵਿੱਚ ਹੀ ਰਲਣਾ ਹੁੰਦਾ ਹੈ। ਤਿਸ ਕਾ ਭਾਣਾ ਲਾਗੈ ਮੀਠਾ, ਗੁਰ ਪ੍ਰਸਾਦ ਵਿਰਲੇ ਮਨ ਬੂਠਾ।
ਜੇਕਰ ਤੈਨੂੰ ਉਸ ਪਰਮੇਸ਼ਰ ਦਾ ਭਾਣਾ ਹੁਕਮ ਮੀਠਾ ਮਿੱਠਾ ਪਿਆਰਾ ਲੱਗੇਗਾ ਤਦ ਹੀ ਆਨੰਦ ਪ੍ਰਾਪਤ ਹੋਵੇਗਾ। ਪਰੰਤੂ ਗੁਰਪ੍ਰਸਾਦ ਸਤਿਗੁਰਾਂ ਦੀ ਕਿਰਪਾ ਦੁਆਰਾ ਕਿਸੇ ਵਿਰਲੇ ਟਾਵੇਂ ਪੁਰਖ ਦੇ ਮਨ ਵਿੱਚ ਹੀ ਪ੍ਰਭੂ ਦਾ ਭਾਣਾ ਮੰਨਣਾ ਬੂਠਾ ਵਸਿਆ ਹੈ। ਵੇਪਰਵਾਹ ਅਗੋਚਰ ਆਪ, ਆਠ ਪਹਿਰ ਮਨ ਤਾਕੋ ਜਾਪ। ਜੋ ਪਰਮੇਸ਼ਰ ਬੇਪਰਵਾਹ, ਬੇਮੁਥਾਜ, ਅਗੋਚਰ, ਇੰਦਰੀਆਂ ਦੇ ਅਵਿਸ਼ੇ ਤੇ ਆਪਣਾ ਆਪ ਰੂਪ ਹੈ। ਹੇ ਮੇਰੇ ਪਿਆਰੇ, ਜੇ ਨਿਹਾਲ ਹੋਣਾ ਚਾਹੁੰਦਾ ਹੈ ਤਾਂ ਅੱਠੇ ਪਹਿਰ ਤਾਕੋ ਉਸ ਪਰਮੇਸ਼ਰ ਨੂੰ ਜਪਣਾ ਕਰ। ਜਿਸ ਚਿਤ ਆਏ ਬਿਨਸਹਿ ਦੁਖਾ, ਹਲਤ ਪਲਤ ਤੇਰਾ ਊਜਲ ਮੁਖਾ। ਜਿਸ ਪਰਮੇਸ਼ਰ ਦੇ ਚਿੱਤ ਯਾਦ ਆਉਣ ਤੋਂ ਜੰਮਣ ਮਰਨ ਦੇ ਦੁੱਖ ਬਿਨਸਹਿ ਨਾਸ਼ ਹੋ ਜਾਂਦੇ ਆ ਅਤੇ ਹਲਤ ਪਲਤ ਲੋਕ ਪਰਲੋਕ ਵਿੱਚ ਤੇਰਾ ਊਜਲ ਨਿਰਮਲ ਮੁਖਾ ਮੁਖੜਾ ਹੋ ਜਾਵੇਗਾ। ਕੌਣ ਕੌਣ ਉਧਰੇ ਗੁਣ ਗਾਏ, ਗਣਨ ਨ ਜਾਈ ਕੀਮ ਨ ਪਾਏ। ਹਾਂ, ਪਰਮੇਸ਼ਰ ਦੇ ਗੁਣ ਗਾ ਕੇ ਕਿਹੜੇ ਕਿਹੜੇ ਉਧਰੇ ਤਰੇ ਆ, ਜੇਕਰ ਤਰਨ ਵਾਲਿਆਂ ਨੂੰ ਗਿਣਨਾ ਕਰੀਏ ਤਾਂ ਗਿਣੇ ਨਹੀਂ ਜਾ ਸਕਦੇ ਅਤੇ ਨਾ ਹੀ ਉਹਨਾਂ ਦੀ ਕੀਮਤ ਪੈਂਦੀ ਹੈ। ਬੂਡਤ ਲੋਹ ਸਾਧ ਸੰਗ ਤਰੈ, ਨਾਨਕ ਜਿਸੈ ਪ੍ਰਾਪਤ ਕਰੈ। ਹਾਂ, ਜਿਵੇਂ ਸਮੁੰਦਰ ਵਿੱਚ ਡੁੱਬਦਾ ਹੋਇਆ ਲੋਹਾ ਬੇੜੀ ਦੀ ਸੰਗਤ ਕਰਕੇ ਸਮੁੰਦਰ ਤੋਂ ਤਰ ਜਾਂਦਾ ਹੈ, ਇਸੇ ਪ੍ਰਕਾਰ ਪਾਪ ਕਰਮਾਂ ਕੇ ਭਰੇ ਹੋਏ ਜੀਵ ਸੰਸਾਰ ਸਮੁੰਦਰ ਵਿੱਚ ਡੁੱਬ ਰਹੇ ਸਨ, ਉਹ ਸਾਧ ਸੰਗਤ ਰੂਪੀ ਬੇੜੀ ਦੀ ਸੰਗਤ ਕਰਕੇ ਸਮੁੰਦਰ ਤੋਂ ਤਰ ਜਾਂਦੇ ਹਨ। ਸਤਿਗੁਰੂ ਸਾਹਿਬ ਜੀ ਕਥਨ ਕਰਦੇ ਹਨ, ਪਰ ਜਿਸ ਨੂੰ ਗੁਰੂ ਪਰਮੇਸ਼ਰ ਕਿਰਪਾ ਕਰਕੇ ਸਾਧ ਸੰਗਤ ਰੂਪੀ ਬੇੜੇ ਨਾਲ ਪ੍ਰਾਪਤ ਕਹੀਏ ਮਿਲਾਉਣਾ ਕਰਦਾ ਹੈ, ਉਹ ਹੀ ਤਰਦਾ ਹੈ। ਰਾਮਕਲੀ ਮਹੱਲਾ ਪੰਜਵਾ। ਮਨ ਮਾਹਿ ਜਾਪ ਭਗਵੰਤ, ਗੁਰ ਪੂਰੈ ਇਹ ਦੀਨੋ ਮੰਤ। ਹੇ ਭਾਈ, ਜੋ ਪਰਮੇਸ਼ਰ ਤੇਰੇ ਮਨਾਂ ਕਹੀਏ ਚਿੱਤ ਵਿੱਚ ਹੈ, ਉਸ ਭਗਵੰਤ ਪਰਮੇਸ਼ਰ ਨੂੰ ਜਪਣਾ ਕਰ ਵਾ ਆਪਣੇ ਹਿਰਦੇ ਵਿੱਚ ਖਟ ਭਗਾਂ ਸੰਪੰਨ ਪਰਮੇਸ਼ਰ ਨੂੰ ਜਪਣਾ ਕਰ। ਪੂਰਨ ਸਤਿਗੁਰਾਂ ਨੇ ਸਾਨੂੰ ਵਾ ਤਮਾਮ ਜੀਵਾਂ ਨੂੰ ਇਹੋ ਮੰਤ ਉਪਦੇਸ਼ ਦੇਣਾ ਕੀਤਾ ਹੈ। ਮਿਟੇ ਸਗਲ ਭੈ ਤਰਾਸ, ਪੂਰਨ ਹੋਈ ਆਸ। ਹਾਂ, ਜਿਨ੍ਹਾਂ ਜਿਨ੍ਹਾਂ ਨੇ ਵੀ ਪਰਮੇਸ਼ਰ ਦੇ ਨਾਮ ਨੂੰ ਗੁਰ ਉਪਦੇਸ਼ ਦੁਆਰਾ ਜਪਣਾ ਕੀਤਾ ਹੈ, ਉਹਨਾਂ ਉਹਨਾਂ ਦੇ ਸਾਰੇ ਇਸ ਲੋਕ ਦੇ ਡਰ ਤੇ ਸਾਰੇ ਪਰਲੋਕ ਦੇ ਤਰਾਸ ਡਰ ਮਿਟ ਗਏ, ਦੂਰ ਹੋ ਗਏ ਹਨ ਤੇ ਉਹਨਾਂ ਦੀ ਆਸਾ ਵੀ ਸਾਰੀਆਂ ਪੂਰੀਆਂ ਹੋ ਗਈਆਂ, ਉਮੀਦਾਂ ਪੂਰੀਆਂ ਹੋ ਗਈਆਂ। ਸਫਲ ਸੇਵਾ ਗੁਰ ਦੇਵਾ। ਗੁਰ ਦੇਵਾ ਤੋਂ ਭਾਵ ਸਤਿਗੁਰੂ ਨਾਨਕ ਦੇਵ ਜੀ ਦੀ ਭਗਤੀ ਰੂਪ ਸੇਵਾ ਟਹਿਲ ਕੀਤੀ ਹੋਈ ਸਫਲ ਹੈ ਵਾ ਸਫਲ ਸਹਿਤ ਗਿਆਨ ਰੂਪੀ ਫਲ ਦੇ ਕਰਨ ਵਾਲੀ ਹੈ।
ਕੀਮਤ ਕਿਛ ਕਹਿਣ ਨ ਜਾਈ, ਸਾਚੇ ਸੱਚ ਅਲਖ ਅਭੇਵਾ। ਰਹਾਉ। ਹਾਂ, ਪਰਮੇਸ਼ਰ ਦੇ ਗੁਣਾਂ ਦੀ ਕੀਮਤ ਕਦਰ ਕੁਝ ਵੀ ਸ਼ਬਦ ਰਾਹੀਂ ਕਥਨ ਨਹੀਂ ਕੀਤੀ ਜਾ ਸਕਦੀ, ਕਿਉਂਕਿ ਉਹ ਸੱਚਾ ਪਰਮੇਸ਼ਰ ਸਤ ਸਰੂਪ ਅਲਖ ਲਖਣ ਤੋਂ ਰਹਿਤ ਅਤੇ ਅਭੇਵਾ ਭੇਦ ਤੋਂ ਰਹਿਤ ਹੈ। ਰਹਾਉ। ਬਿਸਰਾਮ ਦੇ ਕੇ ਸਤਿਗੁਰੂ ਫਰਮਾਉਂਦੇ ਆ, ਕਰਨ ਕਰਾਵਨ ਆਪ ਤਿਸ ਕੋ ਸਦਾ ਮਨ ਜਾਪ। ਜੋ ਸਾਰਿਆਂ ਕਾਰਜਾਂ ਨੂੰ ਆਪ ਕਰਨ ਵਾਲਾ ਤੇ ਜੀਵਾਂ ਤੋਂ ਆਪ ਹੀ ਪ੍ਰੇਰ ਕੇ ਕਰਾਉਣ ਵਾਲਾ ਪਰਮੇਸ਼ਰ ਹੈ। ਹੇ ਮਨਾ, ਆਪਣੀ ਮਨਮਤ ਛੱਡ ਕੇ ਉਸ ਪਰਮੇਸ਼ਰ ਨੂੰ ਹਮੇਸ਼ਾ ਜਪਣਾ ਆਰਾਧਨਾ ਕਰ। ਤਿਸ ਕੀ ਸੇਵਾ ਕਰ ਨੀਤ, ਸੱਚ ਸਹਿਜ ਸੁਖ ਪਾਵਹਿ ਮੀਤ। ਹਾਂ, ਉਸ ਪਰਮੇਸ਼ਰ ਦੀ ਭਗਤੀ ਰੂਪ ਸੇਵਾ ਟਹਿਲ ਨਿਤਾ ਪ੍ਰਤੀ ਕਰਿਆ ਕਰ। ਹੇ ਮੇਰੇ ਮੀਤ ਮਿੱਤਰਾ, ਫੇਰ ਤੂੰ ਸਹਿਜ ਸੁਤੇ ਸਿੱਧ ਹੀ ਸੱਚਾ ਸੁਖ ਆਨੰਦ ਪਾ ਲਵੇਂਗਾ ਵਾ ਸੱਚ ਸਰੂਪ ਦੀ ਪ੍ਰਾਪਤੀ ਦਾ ਸੁਖ ਤੇ ਗਿਆਨ ਪਾ ਲਵੇਂਗਾ। ਸਾਹਿਬ ਮੇਰਾ ਅਤ ਭਾਰਾ, ਖਿਨ ਮਹਿ ਥਾਪ ਉਥਾਪਨ ਹਾਰਾ। ਮੇਰਾ ਸਾਡਾ ਸਾਹਿਬ ਮਾਲਕ ਪਰਮੇਸ਼ਰ ਅਤਿਅੰਤ ਭਾਰਾ ਹੈ, ਭਾਵ ਸਾਰਿਆਂ ਦਾ ਆਦਿ ਸਥਾਨ ਸਰੂਪ ਹੋਣ ਕਾਰਨ ਦੇਸ਼ ਕਾਲ ਵਸਤੂ ਦੇ ਭੇਦ ਤੋਂ ਰਹਿਤ ਹੈ ਵਾ ਅਤਿਅੰਤ ਭਾਰਾ ਭਾਵ ਸਾਰਿਆਂ ਦਾ ਆਦਿ ਸਥਾਨ ਸਰੂਪ ਹੈ। ਖਿਨ ਮਹਿ ਥਾਪ ਉਥਾਪਨ ਹਾਰਾ, ਉਹ ਇੱਕ ਛਿਨ ਵਿੱਚ ਸੰਸਾਰ ਨੂੰ ਪੈਦਾ ਕਰਕੇ ਪਾਲਣਾ ਕਰ ਲੈਂਦਾ ਹੈ ਤੇ ਖਿਨ ਵਿੱਚ ਉਥਾਪਨ ਹਾਰਾ ਪੁੱਟਣ ਵਾਲਾ ਭਾਵ ਪਰਲੋ ਕਰਨ ਵਾਲਾ ਹੈ। ਤਿਸ ਬਿਨ ਅਵਰ ਨ ਕੋਈ, ਜਨ ਕਾ ਰਾਖਾ ਸੋਈ। ਉਸ ਪਰਮੇਸ਼ਰ ਤੋਂ ਬਗੈਰ ਹੋਰ ਕੋਈ ਵੀ ਸਰਬ ਕਲਾ ਸਮਰੱਥ ਨਹੀਂ ਹੈ। ਆਪਣੇ ਪਿਆਰੇ ਜਨ ਦਾਸਾਂ ਦਾ ਸੋਈ ਉਹ ਪਰਮੇਸ਼ਰ ਆਪ ਹੀ ਰੱਖਿਅਕ ਹੈ। ਉਸ ਪਰਮੇਸ਼ਰ ਦੇ ਸਨਮੁਖ ਇਉਂ ਬੇਨਤੀ ਕਰੀਏ, ਕਰ ਕਿਰਪਾ ਅਰਦਾਸ ਸੁਣੀਜੈ, ਆਪਣੇ ਸੇਵਕ ਕੋ ਦਰਸ਼ਨ ਦੀਜੈ। ਹੇ ਪਰਮੇਸ਼ਰ, ਕਿਰਪਾ ਮਿਹਰ ਦੀ ਦ੍ਰਿਸ਼ਟੀ ਕਰਕੇ ਮੇਰੀ ਅਰਦਾਸ ਬੇਨਤੀ ਸੁਣਨਾ ਕਰੋ। ਮੈਨੂੰ ਆਪ ਦੇ ਸੇਵਕ ਦਾਸ ਨੂੰ ਆਪਣਾ ਦਰਸ਼ਨ ਦੀਦਾਰ ਬਖਸ਼ ਦੇਣਾ ਕਰੋ। ਨਾਨਕ ਜਾਪੀ ਜਪ ਜਾਪ, ਸਭ ਤੇ ਊਚ ਜਾ ਕਾ ਪਰਤਾਪ। ਸਤਿਗੁਰੂ ਸਾਹਿਬ ਜੀ ਕਥਨ ਕਰਦੇ ਹਨ ਕਿ ਜਾਪੀ ਤੋਂ ਭਾਵ ਜਾਪਕ ਬਣ ਕੇ ਉਸ ਪਰਮੇਸ਼ਰ ਦੇ ਜਾਪ ਨੂੰ ਜਪਣਾ ਕਰ ਵਾ ਜਪ ਜਪਣੇ ਯੋਗ ਪਰਮੇਸ਼ਰ ਨੂੰ ਜਪਣਾ ਕਰ, ਜਿਸ ਪਰਮੇਸ਼ਰ ਦਾ ਪ੍ਰਤਾਪ ਤੇਜ ਪ੍ਰਭਾਵ ਸਾਰਿਆਂ ਤੋਂ ਉੱਚਾ ਸ੍ਰੇਸ਼ਟ ਹੈ। ਵਾਹਿਗੁਰੂ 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 Waheguru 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 Waheguru. Waheguru ji ਕਾ khalsa, waheguru ਜੀ ਕੀ ਫਤਿਹ।